ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਤੁਸੀਂ ਰੋਜ਼ ਕਹਿੰਦੇ UK ਜਾਣਾ, UK ਜਾਣਾ ਹੈ। ਹਰ ਇੱਕ ਦਾ ਸੁਪਨਾ ਹੈਗਾ UK ਜਾਣ ਦਾ। ਅੱਜ ਤੁਹਾਨੂੰ UK ਦੀਆਂ ਗਲੀਆਂ ਦਿਖਾਉਂਦੇ ਹਾਂ, ਦੇਖ ਲਓ। ਇਹ ਹੈਗੀਆਂ UK ਦੀਆਂ ਗਲੀਆਂ, ਛੋਟੇ ਛੋਟੇ ਘਰ ਹੈਗੇ ਜੀ। ਇਹ ਠੀਕ ਹੈ ਵੀ ਹਰ ਘਰ ਦੇ ਬਾਹਰ ਕਾਰ ਜ਼ਰੂਰ ਲੱਗੀ ਹੈ। ਇੱਥੇ ਕਾਰ ਕੋਈ ਬਹੁਤੀ ਮਹਿੰਗੀ ਨਹੀਂ ਹੈਗੀ। ਅਗਰ ਤੁਸੀਂ ਸੈਕਿੰਡ ਹੈਂਡ ਕਾਰ ਲੈਣੀ ਹੈ ਨਾ, ਤੇ ਤੁਹਾਨੂੰ 500 ਪਾਉਂਡ ਦੀ ਮਿਲ ਜਾਣੀ ਹੈ। ਯਾਨੀ ਕਿ ਇੱਕ ਹਫ਼ਤੇ ਦੀ ਕਮਾਈ ਦੇ ਵਿੱਚ, ਡੇਢ ਹਫ਼ਤੇ ਦੀ ਕਮਾਈ ਵਿੱਚ ਤੁਸੀਂ ਕਾਰ ਲੈ ਸਕਦੇ ਹੋ ਨਾਰਮਲੀ, ਲੇਬਰ ਕਰਕੇ। ਜਿਹੜੇ ਵੱਧ ਪੈਸੇ ਕਮਾਉਂਦੇ ਉਹਨਾਂ ਦੀ ਗੱਲ ਛੱਡੋ, ਜਿਹੜੇ ਆਮ ਘੱਟ ਤੋਂ ਘੱਟ ਵੀ ਤੁਹਾਨੂੰ 350 ਤੋਂ ਲੈ ਕੇ ਤੇ 450 ਤੱਕ ਹਫ਼ਤੇ ਦਾ ਪਾਉਂਡ ਬਣ ਜਾਂਦਾ ਹੈਗਾ, ਤੇ 500 ਪਾਉਂਡ ਦੀ ਤੁਹਾਨੂੰ ਕਾਰ ਮਿਲ ਜਾਣੀ ਹੈ, ਤੁਸੀਂ ਲੈ ਸਕਦੇ ਹੋ। ਲੇਕਿਨ ਉਹਦੇ ਉੱਤੇ ਤੁਹਾਨੂੰ 200-250 ਪਾਉਂਡ ਮਹੀਨੇ ਦਾ ਖਰਚਾ ਵੀ ਪਏਗਾ ਜੀ, ਇੰਸ਼ੋਰੈਂਸ ਦਾ, ਪੈਟਰੋਲ ਦਾ, ਰੋਡ ਟੈਕਸ, ਛੋਟੀ ਮੋਟੀ ਰਿਪੇਅਰ ਵੀ ਪੈ ਸਕਦੀ ਹੈ। ਇਸ ਕਰਕੇ ਉਹ ਕਹਿੰਦੇ ਆ ਨਾ, ਜੇ ਮੱਝ ਲੈਣੀ ਸੌਖੀ ਹੈ ਤੇ ਉਹਨੂੰ ਰੋਜ਼ ਪੱਠੇ ਪਾਉਣੇ ਔਖੇ ਵੇ। ਦੁੱਧ ਤਦ ਹੀ ਪੀਓਗੇ ਜੇ ਪੱਠੇ ਪਾਓਗੇ ਤੇ। ਬਾਕੀ ਘਰਾਂ ਦੀ ਦੋਸਤੋ ਦੇ ਹਾਲ ਨਾ ਕੋਈ ਇੰਨੇ ਬਹੁਤ ਵਧੀਆ ਨਹੀਂ ਤੁਸੀਂ ਕਹਿ ਸਕਦੇ। ਜਿਹੜੇ ਤੇ ਅਮੀਰ ਆਦਮੀ ਉਹਨਾਂ ਦੇ ਵਧੀਆ ਕੋਠੀਆਂ ਬਣਾਈਆਂ, ਵਿਲੇ ਲਏ ਵੇ। ਬਾਕੀ ਜਿਹੜੇ ਦਰਮਿਆਨੇ ਲੋਕ ਨੇ, ਜਿਵੇਂ ਆਪਾਂ ਇੰਡੀਆ ਤੋਂ ਆਏ ਨੇ ਆ, ਪਾਕਿਸਤਾਨ ਤੋਂ ਆਏ ਨੇ ਆ, ਸਾਨੂੰ ਇਹ ਮਾੜੇ ਤੋਂ ਮਾੜੇ ਘਰ ਵੀ ਲੈਣਾ ਪੈ ਗਿਆ ਨਾ ਦੋ ਬੈੱਡਰੂਮ ਦਾ, ਤੇ ਘੱਟ ਤੋਂ ਘੱਟ ਦੋਸਤੋ 700 ਪਾਉਂਡ ਕਿਰਾਇਆ ਹੈਗਾ ਜੀ। ਇਹ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਤੁਹਾਡੀ ਜਿਹੜੀ ਤਨਖਾਹ ਹੈ ਨਾ, 60-70% ਤੁਹਾਡੀ ਕਿਰਾਏ ਚਲੀ ਜਾਣੀ ਹੈ। ਬਾਕੀ ਤੁਹਾਨੂੰ ਇੱਥੇ 100-150 ਪਾਉਂਡ ਪੈ ਜਾਣਾ ਕੌਂਸਲ ਟੈਕਸ, ਗੈਸ ਦਾ ਬਿੱਲ ਆਏਗਾ, ਇਲੈਕਟ੍ਰੀਸਿਟੀ ਦਾ ਬਿੱਲ ਆਏਗਾ, ਵਾਈਫਾਈ ਦਾ ਖਰਚਾ ਪਏਗਾ, ਯਾਨੀ ਕਿ ਛੋਟੇ ਮੋਟੇ ਖਰਚੇ ਤੁਹਾਨੂੰ ਪੈਂਦੇ ਰਹਿਣੇ ਵੇ। ਤੇ ਜਿਵੇਂ ਤੁਹਾਡੀ ਸੈਲਰੀ ਆਣੀ ਨਾ, ਉਹ ਨੱਚਦੀ ਆਣੀ ਹਫ਼ਤੇ ਬਾਅਦ ਤੇ ਨੱਚਦੀ ਚਲੀ ਜਾਣੀ ਹੈ। ਕੋਈ ਕਿਸਮਤ ਵਾਲਾ ਹੈਗਾ ਭਾਵੇਂ 100 200 ਪਾਉਂਡ ਪਿੱਛੇ ਪਾ ਲੇ ਮਹੀਨੇ ਦਾ, ਅਦਰਵਾਈਜ਼ ਬਸ ਜਿਸ ਤਰ੍ਹਾਂ ਪੈਸੇ ਆਉਂਦੇ ਉਸ ਤਰ੍ਹਾਂ ਹੀ ਚਲੇ ਜਾਂਦੇ ਵੇ। ਕੋਈ ਬਹੁਤਾ ਢੀਠ ਆਦਮੀ ਹੋਏਗਾ ਜਿਹੜਾ ਖਰਚਾ ਬਿਲਕੁਲ ਨਾ ਕਰੇ, ਸਿਰਫ ਰੋਟੀ ਪਾਣੀ ਰੱਖੇ, ਉਹ ਠੀਕ ਹੈ, 100, 200, 300 ਪਾਉਂਡ ਪਿੱਛੇ ਪਾ ਸਕਦਾ ਹੈਗਾ। ਬਾਕੀ ਹਰ ਇੱਕ ਦਾ ਖਰਚਾ ਦੋਸਤੋ ਅਲੱਗ-ਅਲੱਗ ਹੁੰਦਾ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਮਾੜੇ ਜਾਂ ਸਾਰੇ ਚੰਗੇ ਵੇ, ਨਾ ਹੀ ਕੋਈ ਬਹੁਤਾ ਗਰੀਬ ਹੈ ਤੇ ਨਾ ਹੀ ਕੋਈ ਅਮੀਰ ਹੈ। ਇਹ ਡਿਪੈਂਡ ਕਰਦਾ ਤੁਹਾਡੇ ਖਰਚੇ ਕਿੰਨੇ ਕੁ। ਹੁਣ ਜੇ ਕੋਈ ਆਦਮੀ ਸੋਚੇ ਵੀ ਰਾਤੀ ਮੈਂ ਦਾਰੂ ਵੀ ਪੀਣੀ ਹੈ ਤੇ ਵੀਕਐਂਡ ਦੇ ਕਲੱਬ 'ਚ ਵੀ ਜਾਣਾ ਹੈ ਤੇ ਦੋਸਤਾਂ ਨਾਲ ਪਾਰਟੀ ਵੀ ਕਰਨੀ ਹੈ, ਕੱਪੜੇ ਵੀ ਵੰਨ ਸੁਵੰਨੇ ਪਾਣੇ ਵੇ ਤੇ ਆਈਫੋਨ ਵੀ ਲੈਣਾ ਹੈ, ਤੇ ਫਿਰ ਪੈਸੇ ਕਿਵੇਂ ਬਚਣਗੇ? ਇਸ ਕਰਕੇ ਜੇ ਤੁਸੀਂ ਇੰਗਲੈਂਡ ਦੇ ਸੁਪਨੇ ਲੈਂਦੇ ਪਏ ਤੇ ਇਹ ਚੀਜ਼ ਸੋਚ ਲਓ। ਜੇ ਇੱਥੇ ਦੀ ਤੁਸੀਂ ਕਮਾਈ ਸੁਣੀ ਹੈ ਨਾ ਵੀ 11 ਪਾਉਂਡ ਤੇ 44 ਪੈਨੀਆਂ ਤੁਹਾਨੂੰ ਇੱਕ ਘੰਟੇ ਦੀਆਂ ਮਿਲਦੀਆਂ, ਇੰਡੀਆ ਦਾ 1200 ਰੁਪਏ ਘੰਟੇ ਦਾ ਬਣ ਗਿਆ, ਤੇ ਦੋਸਤੋ ਖਰਚੇ ਵੀ ਉਸ ਹਿਸਾਬ ਨਾਲ ਇੱਥੇ ਹੈਗੇ ਜੀ।
ਅਗਰ ਤੁਸੀਂ ਕਿਸੇ ਕਾਫੀ ਸ਼ੋਪ 'ਚ ਕੱਪ ਕੌਫੀ ਪੀਣੀ ਹੈ ਨਾ, ਉਹ ਵੀ 4 ਪਾਉਂਡ ਦੀ ਹੈ, ਯਾਨੀ ਕਿ 400, 450 ਦੀ ਤੁਹਾਨੂੰ ਇੱਕ ਕੌਫੀ ਪੈਣੀ ਇੱਕ ਕੱਪ, ਅਤੇ ਬਾਕੀ ਖਰਚੇ ਅਲੱਗ। ਉਹ ਜਿੰਨੀ ਕਮਾਈ ਹੁੰਦੀ, ਉਨੇ ਖਰਚੇ ਹੁੰਦੇ ਵੇ। ਲੇਕਿਨ ਇੰਡੀਆ 'ਚ ਲੋਕਾਂ ਦੀ ਸੋਚ ਇਹੋ ਹੁੰਦੀ, ਉਹ ਸੋਚਦੇ ਬੜੀ ਕਮਾਈ ਹੈ, 1500 ਪਾਉਂਡ ਕਮਾ ਲਿਆ ਕੁੜੀ ਨੇ ਜਾਂ ਮੁੰਡੇ ਨੇ ਜਾਂਦੇ, ਜਾਂ 2000 ਪਾਉਂਡ ਕਮਾ ਲਿਆ ਮਹੀਨੇ ਦਾ, ਮੁੰਡਾ ਸਾਡਾ ਪਤਾ ਨਹੀਂ ਜਾ ਕੇ ਆਫੀਸਰ ਲੱਗ ਗਿਆ। ਇੱਥੇ ਲਾਈਫ ਭਈਆਂ ਤੋਂ ਹੀ ਭੈੜੀ ਜੇ। ਇਹ ਮਕਾਨ ਤੁਸੀਂ ਵੇਖ ਲਓ, ਇਹਦੇ ਨਾਲ ਇੰਡੀਆ 'ਚ ਮਕਾਨ ਅੱਛੇ ਬਣੇ, ਵੱਡੇ ਬਣੇ ਜੀ। ਛੋਟੇ ਛੋਟੇ ਮਕਾਨ ਹੈਗੇ ਜੀ। ਅਤੇ ਬਾਹਰ ਦੇ ਗੇਟ ਦੇਖ ਲਓ, ਜੇ ਤੁਸੀਂ ਕਿਤੇ ਫਰਿੱਜ ਲੈਣੀ ਨਾ, ਅੰਦਰ ਨਹੀਂ ਲੰਘਣੀ ਉਹ, ਅਤੇ ਡਬਲ ਬੈੱਡ 'ਤੇ ਤੁਹਾਨੂੰ ਖੋਲ੍ਹ ਕੇ ਲੰਘਾਉਣਾ ਪੈਣਾ ਅੰਦਰ। ਇੱਥੇ ਡਬਲ ਬੈੱਡ ਵੀ ਤੁਹਾਨੂੰ ਫੋਲਡਿੰਗ ਮਿਲਦੇ ਵੇ। ਆਈਕੀਆ ਸਟੋਰ ਹੈਗਾ ਉੱਥੋਂ ਤੁਸੀਂ ਫਿਰ ਘਰ ਅੰਦਰ ਵਾੜ ਕੇ ਅਤੇ ਬਾਅਦ 'ਚ ਫਿੱਟ ਕਰ ਸਕਦੇ ਹੋ, ਕਿਉਂਕਿ ਸਰਕਾਰਾਂ ਨੇ ਨਾ ਸਰਕਲ ਇਹੋ ਜਿਹੇ ਬਣਾਏ ਵੇ। ਇਹ ਦੇਖ ਲਓ ਤੁਸੀਂ, ਘਰਾਂ ਦੀ ਸੇਲ ਲੱਗੀ ਜੇ ਬਾਹਰ, ਇਹ ਲਿਖਿਆ ਸੋਲਡ, ਘਰ ਵਿਕ ਗਿਆ ਜੀ। ਹਾਲਾਤ ਵੇਖ ਲਓ ਤੁਸੀਂ। ਜੇ ਤੁਸੀਂ ਕੋਈ ਘਰ ਲੈਣਾ ਹੈ ਜਾਂ ਵੇਚਣਾ ਹੈ ਤੇ ਬਾਹਰ ਇਸ ਤਰ੍ਹਾਂ ਬੋਰਡ ਲਾ ਦਈਦਾ, ਜਿਹਨੇ ਲਿਖਿਆ ਹੁੰਦਾ ਸੇਲ, ਤੁਸੀਂ ਜਾ ਕੇ ਉਹਨਾਂ ਨਾਲ ਗੱਲ ਕਰ ਸਕਦੇ ਹੋ, ਜਾਂ ਥੱਲੇ ਏਜੰਸੀ ਦਾ ਨੰਬਰ ਲਿਖਿਆ ਹੁੰਦਾ, ਤੁਸੀਂ ਉਹਨਾਂ ਨਾਲ ਜਾ ਕੇ ਗੱਲ ਕਰ ਸਕਦੇ ਹੋ। ਥੋੜ੍ਹਾ ਬਹੁਤ ਵੱਧ ਘੱਟ ਕਰਕੇ ਤੁਸੀਂ ਘਰ ਖਰੀਦ ਸਕਦੇ ਹੋ। ਤੁਹਾਨੂੰ ਥੋੜ੍ਹੇ ਜਿਹੇ ਪੈਸੇ ਪਹਿਲਾਂ ਦੇਣੇ ਪੈਣਗੇ, ਬਾਕੀ ਬੈਂਕ ਤੁਹਾਡੀ ਹੈਲਪ ਕਰ ਦਿੰਦਾ ਹੈ ਬਾਅਦ 'ਚ ਕਿਸ਼ਤਾਂ ਵਿੱਚ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲੇ ਦਾ। ਵੀਡੀਓ ਸ਼ੇਅਰ ਕਰ ਦੇਣਾ।